ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਐਚਐਫ ਬੈੜਾਂ ਦੋਨੇ ਤਾਜ਼ੀਆਂ ਸੂਈਆਂ ਸਵਾਈਆਂ, ਮਗਰ ਇਹਨਾਂ ਦੇ ਕਾਫ ਫੀਮੇਲ ਆ, ਇਹ ਸੇਲ ਆ, ਡਿਟੇਲ ਇਹਨਾਂ ਬਾਰੇ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ
ਲਵਪ੍ਰੀਤ ਸਿੰਘ ਮੇਰਾ ਨਾਮ ਬਾਈ, ਪਿੰਡ ਪੜਾਲ ਦੋਨਾ, ਜ਼ਿਲ੍ਹਾ ਕਪੂਰਥਲਾ।
ਤੇ ਮੋਬਾਈਲ ਨੰਬਰ ਆਪਣਾ ਜੀ।
77103 78870।
77103 78 78870।
870। ਹਾਂਜੀ
ਤੇ ਅੱਜ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਦੋ ਐਚਐਫ ਬੈੜਾਂ ਦੀ। ਜਿਹੜੇ ਆਪਾਂ ਪਹਿਲੇ ਨੰਬਰ ਤੇ ਬੈੜ ਦੇਖੀ ਜਾਂਦੇ ਆ ਬਾਈ ਜੀ, ਸੂਆ ਕਿਹੜਾ ਸੂਈ ਹੈ?
ਹਾਂਜੀ ਹਾਂਜੀ। ਇਹ ਭਾਜੀ ਓਰੀਜਨਲ ਦੂਜਾ ਸੂਆ ਵਾ, ਛਿੱਗੀ ਲਾ ਲਓ ਜਾਂ ਜਵਾਨ ਲਾ ਲਓ, ਇਹਦੇ ਆਪਾਂ ਦੰਦ ਨਹੀਂ ਦੇਖੇ, ਹੈ ਓਰੀਜਨਲ ਦੂਜਾ ਸੂਆ।
ਠੀਕ ਹੈ, ਠੀਕ ਹੈ,
ਕਿਉਂਕਿ ਭਾਜੀ ਆਪ ਹੀ ਸਿਆਣੇ ਆ ਲੋਕੀ, ਭਲ ਪੈਂਦੀ ਦੂਜੇ ਸੂਏ ਤੇ ਕਰਾ, ਤੀਜੇ ਸੂਏ ਭਲ ਨਹੀਂ ਪੈਂਦੀ ਪਸ਼ੂ ਦੇ।
ਠੀਕ ਹੈ।
ਹਾਂਜੀ।
ਤੇ ਦਿਨ ਕਿਵੇਂ ਹੋ ਗਿਆ ਸੂਈ ਨੂੰ?
ਇਹ ਵੀਰੇ ਕੱਲ ਰਾਤੀ ਸੂਈ ਆ, ਇਹਨਾਂ ਦਾ ਦੋ ਦੋ ਦਿਨ ਦੋ ਦੋ ਘੰਟਿਆਂ ਦਾ ਫਰਕ ਵਾ ਬਸ।
ਦੂਸਰਾ ਦਿਨ ਹੋ ਗਿਆ ਜੀ। ਠੀਕ ਹੈ, ਅੱਗੇ ਪਿੱਛੇ 2-2 ਘੰਟੇ ਗੈਪ ਨਾਲ ਸੂਈ
ਹਾਂ, ਦੋ ਦੋ ਘੰਟਿਆਂ ਬਸ, ਤਾਜ਼ੀਆਂ ਸੂਈਆਂ, ਫੀਮੇਲ ਕਾਫ ਆ।
ਤੇ ਮਗਰ ਆ ਗਏ ਦੋਨੇ ਫੀਮੇਲ ਕਾ ਬੱਚੇ, ਜਰਸੀ ਕੈਟਾਗਰੀ ਚ ਆ ਗਏ ਹਨਾ।
ਹਾਂਜੀ, ਜਰਸੀ ਦੇ ਟੀਕੇ ਲਾਏ, ਇੱਕੋ ਫਾਰਮ ਤੋਂ ਆ, ਉਹਨਾਂ ਨੇ 8 ਵੈੜਾਂ ਦੇ ਜਰਸੀ ਦੇ ਟੀਕੇ ਲਾਏ ਆ। ਤੇ ਬਹੁਤ ਚੰਗੇ ਬੁੱਲ ਦੀ ਆ, ਉਹ ਵੀ ਚੰਗੇ ਬੁੱਲ ਦੀ ਆ।
ਠੀਕ ਹੈ,
ਉਹ ਇਹ ਤਾਂ ਵੱਛੀ ਵਾਲਾ ਟੀਕਾ ਲਾਇਆ, ਉਹ ਨਾਰਮਲ ਟੀਕੇ ਦੀ।
ਠੀਕ ਹੈ।
ਹਾਂਜੀ, ਵੀਡੀਓ ਹੈਗੀਆਂ ਭਾਜੀ ਆਪਣੇ ਕੋਲ।
ਤੇ ਜੇਰ ਵਗੈਰਾ ਵਾਲੇ ਪਾਸੋਂ ਡਨ। ਇਹ ਜੇ ਆਪਾਂ ਦੁੱਧ ਦੀ ਗੱਲ ਕਰੀਏ, ਦੁੱਧ ਕਿੰਨਾ ਰੈਡੀ ਹੈ ਇਸ ਵਕਤ?
ਭਾਜੀ 42 ਕਿਲੋ ਦੁੱਧ ਦਿੱਤਾ ਇਹਨੇ ਪਿਛਲੇ ਸੂਏ। ਇਸ ਟਾਈਮ ਤੇ ਅੱਜ ਰਾਤ ਹੀ ਤਾਂ ਸੂਈ ਆ, ਇਸ ਟਾਈਮ ਕੋਈ ਗਾਰੰਟੀ ਨਹੀਂ ਚੱਕਦੇ, ਉਹਦਾ 25-26 ਕਿਲੋ ਤੋਂ ਸਟਾਰਟਿੰਗ ਹੋਊਗੀ।
ਠੀਕ ਹੈ, ਕਹਿੰਦਾ ਭਾਬੀ ਤੇ
ਭਾਜੀ 40 ਕਿਲੋ ਦੀ ਅਗਲੇ ਦੇ ਘਰ ਤੱਕ ਗਾਰੰਟੀ ਚੱਕ ਲੂੰ, 42 ਕਿਲੋ ਦੁੱਧ ਦਿੱਤਾ ਹੋਇਆ ਇਹਨੇ ਪਹਿਲੇ ਸੂਏ।
20 ਕਿਲੋ ਪਰ ਟਾਈਮ ਦਾ ਦੁੱਧ ਦਊਗੀ ਵੈੜੇ।
ਹਾਂਜੀ ਹਾਂਜੀ, ਦਊਗੀ।
ਤੇ ਚੋਣ ਚਵਾ ਧਾਰਾ ਤੋਂ ਇੱਕ ਨੰਬਰ ਆ।
ਇੱਕ ਨੰਬਰ ਭਾਜੀ,
ਤੇ ਗੱਲ ਕਰੀਏ ਆਪਣੇ ਥਣਾਂ ਦੀ, ਚਾਹੇ ਆਪਾਂ ਮਸ਼ੀਨੀ ਚੋਲੀਏ ਚਾਹੇ ਹੱਥੀ, ਦੋਨੇ ਟਾਈਪ ਦਾ ਬੜਾ ਥਣ ਲੱਗਿਆ। ਮੇਨ ਗੱਲ ਆਪਾਂ ਦੇਖੀ ਐਚਐਫ ਬੈੜ ਦੇ ਵਿੱਚ 40 ਕਿਲੋ ਤੇ ਇਦਾਂ ਥਣ ਨਹੀਂ ਮਿਲਦਾ।
ਟੌਪ ਦੀ ਆ ਭਾਜੀ, ਗਾਰੰਟੀ ਆ 40 ਕਿਲੋ ਦੇ ਦੁੱਧ ਦੀ ਆਪਣੀ।
ਤੋਰੀ ਬਾਹਰ ਨੂੰ। ਇਹ ਜੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਇਹਨਾਂ ਦੇ ਕੀ ਰਹਿਣੇ?
ਰੇਟ ਭਾਜੀ ਇੱਕ ਗੱਲ ਹੋਰ ਆ, ਰੇਟ ਹੁਣੇ ਫੋਨ ਤੇ, ਤੇ ਮੇਰਾ ਵੀਰ ਜਿਹਨੂੰ ਤੇ ਇਹਦੀ ਹਿਸਾਬ ਦਾ ਨਹੀਂ ਪਤਾ, ਸਾਂਭ ਦਾ ਨਹੀਂ ਪਤਾ, ਉਹ ਵੀ ਨਾ ਫੋਨ ਕਰੇ, ਜਿਹਨੂੰ ਇਹਦੇ ਰੇਟ ਦਾ ਨਹੀਂ ਪਤਾ ਉਹ ਵੀ ਨਾ ਫੋਨ ਕਰੇ। ਕਿਉਂਕਿ ਵੀਰੇ ਤੈਨੂੰ ਪਤਾ 2-2 ਲੱਖ ਦੀਆਂ ਇਦਾਂ ਦੇ ਲੋਕੀ ਇਦਾਂ ਦੀਆਂ ਗਾਵਾਂ ਦਾ ਮੰਗਦੇ 2-2 ਲੱਖ ਰੁਪਈਆ ਪੇ।
ਫਾਰਮ ਦੇ ਵਿੱਚ ਚੰਗੀ ਪੇਮੈਂਟ ਲਾ ਕੇ ਲਿਆਂਦੀ ਹੋਈ
ਹਾਂ, ਚੰਗੇ ਪੈਸੇ, ਕਿਉਂਕਿ ਮੈਂ ਆਪ ਵੱਛੀਆਂ ਪਾਲੀਆਂ ਭਾਈ, 1.5-2 ਲੱਖ ਰੁਪਈਏ ਤੇ ਵੱਛੀ ਤਿਆਰ ਹੁੰਦੀ ਆ।
ਹੁੰਦੀ ਹੈ ਜੀ।
ਫਾਰਮਰ ਨੂੰ ਕੀ ਬਚਦਾ, ਉਹ ਤੇ ਵਿਚਾਰੇ ਨੂੰ ਜਦੋਂ ਟੋਟ ਆਉਂਦੀ ਆ, ਪੈਸੇ ਪੂਏ ਚਾਹੀਦੇ ਹੁੰਦੇ, ਹਰ ਇੱਕ ਘਰ 'ਚ ਲੋੜ ਹੁੰਦੀ ਆ, ਉਦੋਂ ਸੇਲ ਕਰ ਦਿੰਦੇ ਆ।
ਤੋਰੀ ਬਾਹਰ ਨੂੰ। ਵੀਰੋ ਕੱਦ ਕਾਠ ਤੇ ਤੋਰਾ ਵਗੈਰਾ ਦੇਖੋ ਬੈਠ ਦਾ ਸੋਹਣਾ ਸਾਫ ਸੁਥਰਾ, ਰਾਜੀ ਸੰਭੀ ਪੜੀ ਪੂਰਾ ਖਿੱਚ ਕੇ ਚੱਲ ਜਾਂਦੀ ਹੈ ਜਮਾ, ਫੁੱਲ ਸਾਈਜ਼ ਆ ਜਮਾ ਤੇ ਫੁੱਲ ਬਰੀਡ ਆ।
9 ਕੁਆਂਟਲ ਦੀ ਵੈੜ ਹੋਣੀ ਭਾਜੀ, 9 ਕੁਆਂਟਲ ਦੀ।
ਠੀਕ ਆ, ਫੁੱਲ ਬਰੀਡ ਆ ਤੇ ਫੁੱਲ ਵੱਡੀ ਬੁੱਢੀ ਆ ਹਨਾ ਜਮਾ।
ਹਾਂਜੀ, ਲੈਗ ਸਕੋਰ ਦੇਖੋ, ਬਾਕੀ ਉੱਪਰੋਂ ਚੜਾਈ ਦੇਖੋ, ਜਿਹੜੀ ਚੀਜ਼ ਦੁੱਧ ਦਵਾਉਂਦੀ ਪਸ਼ੂ ਤੋਂ ਉਹ ਦੇਖੋ ਜਰਾ, ਉੱਪਰੋਂ ਪੁੜੇ ਦੇਖੋ, ਮਤਲਬ ਉੱਪਰੋਂ ਪੁੱਠੇ ਦੀ ਚੌੜਾਈ।
ਠੀਕ ਆ, ਪੂਰੀ ਫੁੱਲ ਸਾਈਜ਼ ਦੇ ਵਿੱਚ ਹੈ। ਤੇ ਬਾਕੀ ਗੱਲ ਕਰੀਏ, ਥਣ ਲੇਵਾ ਬੜਾ ਸੋਹਣਾ ਇਹਦਾ ਹਨਾ,
ਕੋਈ ਹੱਥੀ ਚਵਾਈ ਕਰੇ ਚਾਹੇ ਮਸ਼ੀਨੀ ਚਵਾਈ ਕਰੇ।
ਦੋਨੇ ਟਾਈਪ ਦਾ ਵੈੜ ਦੇ ਥਣ ਲੱਗਿਆ ਵਾ।
ਹਾਂਜੀ, ਲੰਬਾਈ ਬਹੁਤ ਆ, ਉਚਾਈ ਵੱਡੀ ਬਹੁਤ ਆ ਵੈੜ, ਦੇਖੋ ਤੋਰਾ ਵੈੜ ਦਾ।
ਸਾਈਜ਼ ਬਿਊਟੀ ਚਾਰੇ ਪਾਸੇ। ਠੀਕ ਹੈ। ਸੋ ਤੁਰਦੀ ਤਰਦੀ ਦੇਖੋ, ਫੁੱਲ ਵੱਡੀ ਵੈੜ ਆ। ਜਿਹੜੇ ਵੀ ਕਹਿੰਦੇ ਸਾਨੂੰ ਵੱਡੀ ਵੈੜ ਚਾਹੀਦੀ ਹੈ ਪੂਰੀ ਸਾਈਜ਼ ਵਾਲੀ ਤੇ ਦੁੱਧ ਸਾਨੂੰ ਚਾਹੀਦਾ 40 ਕਿਲੋ, ਉਹ ਵੈੜਾ ਲੱਤਾਂ
ਮੈਂ ਕਿਹਾ ਭਾਜੀ 45-50 ਕਿਲੋ ਦਊਗੀ, ਪਰ 40 ਕਿਲੋ ਦੀ ਗਰੰਟੀ ਨਾਲ ਵੱਛੀ ਲੈ ਜਾਵੇ ਮੇਰੇ ਤੋਂ।
40 ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ ਹਨਾ।
ਹਾਂਜੀ,
ਸੋ ਵੈੜ ਦਾ ਤੋਰਾ ਤਾਰਾ ਚੈੱਕ ਕਰੋ ਜਮਾ, ਕਿਆ ਬਾਤ ਆ, ਬਰੀਡ ਪੂਰੀ ਫੁੱਲ ਆ। ਤੇ ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ, ਚੀਜ਼ ਦੇ ਅਕੋਰਡਿੰਗ ਹੋਊਗਾ। ਸੋ ਲੈਗ ਸਕੋਰ ਤੇ ਤੋਰਾ ਦੇਖੋ, ਕਿਆ ਬਾਤ ਆ, ਫੁੱਲ ਬਰੀਡ ਦੇ ਵਿੱਚ ਆ, ਪਿਓਰ ਐਚਐਫ। ਤੇ ਦੰਦ ਵਗੈਰਾ ਤਾਂ ਨਹੀਂ ਦੇਖਿਆ ਆਪਾਂ ਇਹਦੇ?
ਦੰਦ ਵੀਰੇ ਛਿੱਗੀ ਆ।
ਠੀਕ ਹੈ, ਜੈਨੂਅਨ ਦੂਜਾ ਸੂਆ ਆ ਗਈ, ਭਲਾ ਤੋਂ ਦੱਸਦੀ ਆ ਹਨਾ।
ਹਾਂਜੀ ਹਾਂਜੀ ਹਾਂਜੀ, ਬਾਕੀ ਬਰੀਡ ਦੇਖੋ, ਫੇਸ ਕੁਆਲਿਟੀ ਦੇਖੋ।
ਸੋ ਫੇਸ ਫੂਚਰ ਠੀਕ ਹੈ, ਫੁੱਲ ਜਿੰਦ ਜਾਣਾ ਜਾਵਾਂ। ਸੋ ਦੇਖੋ ਬੈਠਦਾ ਜਾਵਾਂ, ਬੋਡੀ ਸਟਰਕਚਰ ਦੇਖੋ ਇਹਦਾ, ਕਿਆ ਬਾਤ ਆ, ਤੋਰਾ ਤਾਰਾ ਦੇਖੋ। ਤੇ ਬਾਕੀ ਵੱਡੀ ਸਾਈਜ਼ ਪਲੀ ਵੀ ਬਹੁਤ ਜ਼ਿਆਦੇ ਆ। ਜਿਹੜੇ ਵੀ ਕਹਿੰਦੇ ਸਾਨੂੰ ਵੱਡੀ ਵੈੜ ਚਾਹੀਦੀ ਆ, ਉਹ ਆਪਾਂ ਤੁਹਾਨੂੰ ਵੈੜ ਦਿਖਾ ਦੀ ਪਹਿਲੇ ਨੰਬਰ ਤੇ। ਜੈਨੂਅਨ ਦੂਜਾ ਸੂਆ ਸੂਈ ਵੀ ਆ, ਮਗਰ ਇਹਦੇ ਫੀਮੇਲ ਕਾਫ ਵੱਛੀ ਆ। 24-25 ਕਿਲੋ ਦੁੱਧ ਸਟਾਰਟਿੰਗ ਇਸ ਵੈੜ ਨੇ ਕੀਤਾ। ਚੋਣ ਚਵਾ ਦੀ, ਧਾਰਾਂ ਦੀ, ਸਾਰੇ ਪਾਸੋਂ ਇੱਕ ਨੰਬਰ ਆ ਜਮਾ। ਤੇ ਬਾਕੀ ਸਾਈਜ਼ ਬਿਊਟੀ ਪੂਰੀ ਫੁੱਲ ਆ, ਬਰੀਡ ਤੇ ਕੰਮ ਕਰਨ ਵਾਲੀ ਵੈੜ ਆ ਜਮਾ ਹਨਾ।
ਹਾਂਜੀ ਭਾਜੀ।
ਅੱਗੇ ਬਾਈ ਜੀ ਗੱਲ ਕਰੀਏ 2 ਨੰਬਰ ਤੇ ਵੈੜ ਦੀ ਆਪਾਂ, ਇਹ ਕਿਹੜਾ ਸੂਆ ਗਈ ਜੀ?
ਭਾਜੀ ਇਹ ਪਹਿਲਾ ਸ਼ੈਗ ਦੇ ਚੱਕ ਦੀ ਆ ਵੈੜ ਤੋਂ ਦੰਦ, ਠੀਕ ਹੈ।
ਠੀਕ ਹੈ, ਠੀਕ ਹੈ, ਦੰਦੋ
ਇਹਦੇ ਪਿੱਛੇ ਵੀ ਫੀਮੇਲ ਕਾਫ ਆ।
ਆ ਗਈ ਵੱਛੀ ਹਨਾ, ਨਾੜੂਆ ਨਾਲ ਆ ਜਮਾ।
ਹਾਂਜੀ ਹਾਂਜੀ ਹਾਂਜੀ, ਉਹ ਭਾਜੀ ਤੜਕੇ ਦੀਆਂ ਸੂਈਆਂ, ਆਪਣੇ ਕੋਲ ਵੀਡੀਓ ਹੈਗੀ ਆ, ਕੋਈ ਚੱਕਰ ਨਹੀਂ ਇਦਾਂ।
ਠੀਕ ਹੈ, ਇਹਦੇ ਥੱਲੇ ਹੁਣ ਸਟਾਰਟਿੰਗ ਦੁੱਧ ਕਿੰਨਾ
ਇਹ ਵੀ 30 ਕਿਲੋ ਦੀ ਗਾਰੰਟੀ ਨਾ ਦੇ ਦੂ, 35 ਕਿਲੋ ਐਵੇਂ ਹੀ ਪਾਊਗੀ ਵੈੜ ਦੁੱਧ ਭਾਜੀ।
ਹੁਣ ਹੈਗਾ?
ਹੁਣ ਭਾਜੀ ਰਾਤ ਦੀ ਸੂਈ ਆ, ਮੇਰੇ ਹਿਸਾਬ ਨਾਲ 26 ਕਿਲੋ ਤੋਂ ਸਟਾਰਟਿੰਗ ਹੋ, 25-26 ਕਿਲੋ ਤੋਂ।
20 ਤੋਂ ਪਾਰ। ਠੀਕ ਹੈ,
ਇਹ ਚੀਜ਼, ਇਹ ਵੈੜਾਂ ਇਦਾਂ ਦੀਆਂ ਵੈੜਾਂ ਜਿਹੜੀਆਂ ਦੁੱਧ ਦਿੰਦੀਆਂ, ਇਦਾਂ ਦੀਆਂ ਵੈੜਾਂ ਤਾਂ ਅੱਖਾਂ ਮੀਟ ਕੇ ਭਾਜੀ ਲੈ ਜਾਵੇ।
ਠੀਕ ਹੈ, ਕਹਿੰਦਾ ਭਾਬੀ 30 ਤੋਂ ਪਾਰ ਐਵਰੇਜ ਇਹਦੀ ਹੈਗੀ ਆ।
ਹਾਂਜੀ, ਮੈਂ ਕਿਹਾ ਭਾਜੀ ਪਹਿਲੇ ਸੂਏ ਪਲੂਣ 35 ਕਿਲੋ ਦੁੱਧ ਦਊਗੀ, 30 ਕਿਲੋ ਦੀ ਗਾਰੰਟੀ ਨਾਲ ਜਿਹੜਾ ਮਰਜ਼ੀ ਲੈ ਜਾਵੇ।
ਤੋਰੀ ਬਾਹਰ ਨੂੰ। ਤੇ ਬਾਕੀ ਲੇਵੇ ਵਾਲੇ ਪਾਸੇ ਬੜੀ ਖਬਰਦਾਰ ਹਨਾ।
ਕੰਪੈਕਟ ਆਰਡਰ ਆ ਦੇਖ ਲਓ,
ਠੀਕ ਹੈ, ਸੋ ਥਾਂ ਤੋਂ ਦੇਖੋ, ਤੋਰੀ ਬਾਹਰ ਨੂੰ। ਪਹਿਲਾ ਸੂਆ ਤੇ ਰਾਜੀ ਪਲੀ ਪੁਲੀ ਦੇਖੋ, ਹਵਾਨਾ ਦੇਖੋ, ਲੱਤਾਂ ਚੌੜੀਆਂ ਕਰ ਕਰ ਖੜਦੀ ਹੈ ਜਮਾ। ਤੇ ਬਾਕੀ ਇੱਕ ਚੀਜ਼ ਆਪਾਂ ਹੋਰ ਦੇਖੀਏ, ਥੱਲੇ ਤੋਂ ਲੈ ਕੇ ਉੱਪਰ ਤੱਕ ਵੈੜ ਉਨੀ ਹੀ ਪਈ ਹੈ ਜਮਾ। ਸੋ ਦੇਖ ਸਕਦੇ ਹੋ, ਐ ਸਾਈਜ਼ ਚਮਕ ਧਮਕ ਦੇਖੋ ਵੱਛੀ ਦੀ, ਪੂਰੀ ਫੁੱਲ ਆ ਜਮਾ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ।
ਕੱਦ ਦੇਖੋ, ਕੱਦ ਦੇਖੋ ਭਾਜੀ, ਮੈਂ ਨਹੀਂ ਦਿਖਦਾ ਅੱਗੇ ਇਹਦੇ।
ਠੀਕ ਹੈ, ਫੁੱਲ ਕੱਦ ਆ ਤੇ ਫੁੱਲ ਸਾਈਜ਼ ਆ ਹਨਾ।
ਹਾਂਜੀ,
ਕਹਿੰਦਾ ਭਾਬੀ 30 ਤੋਂ ਪਾਰ ਦੁੱਧ ਪਾਊਗੀ ਇਹ।
ਮੈਂ ਕਿਹਾ ਭਾਜੀ 35 ਕਿਲੋ ਪਾਊਗੀ।
ਠੀਕ ਹੈ, ਸੋ 35 ਕਿਲੋ ਦੀ ਐਵਰੇਜ ਮੰਨ ਕੇ ਲੈ ਸਕਦੇ ਹੋ, ਪਰ 30 ਤੋਂ ਪਾਰ ਤਾਂ ਆਬਵੀਅਸਲੀ ਇਸ ਨੇ ਬੈਠ ਨੇ ਦੁੱਧ ਦੇਣੇ ਹੀ ਦੇਣਾ। ਇਹਦਾ ਬਾਡੀ ਸਟਰਕਚਰ ਚੈੱਕ ਕਰੋ ਤੇ ਲੇਵਾ ਲੂਵਾ ਦੇਖੋ, ਕਿਆ ਬਤਾ, ਚਾਰੇ ਪਾਸੋਂ ਸਾਫ ਸੁਥਰੀ ਗੁੰਦੀ ਪਈ ਆ। ਪਹਿਲਾ ਸੂਆ ਵੱਛੀ ਸੂਈ ਆ। ਤੇ ਜੇਰ ਜੂਰ ਵਾਲੇ ਪਾਸੋਂ ਜਮਾ ਓਕੇ ਆ।
ਭਾਜੀ ਇਹ ਬਰੂਡ ਦੀ ਆ, ਉਹ ਵਰਲਡ ਵਾਈਡ ਦੀ ਸੀ ਮਨ।
ਠੀਕ ਹੈ। ਉਹ ਆ ਗਈ ਵਰਲਡ ਵਾਈਡ ਦੀ ਪਹਿਲੇ ਨੰਬਰ ਵਾਲੀ।
ਹਾਂ, ਚੰਗੀ ਲੈਣ ਦੀਆਂ ਗਾਵਾਂ ਵਾ।
ਠੀਕ ਹੈ, ਇਹ ਆ ਗਈ ਆਪਣੀ ਵੱਛੀ ਬਰੂਟ ਦੀ, ਹੈ ਨਾ?
ਇਹ ਆ ਗਈ, ਇਹ ਪਹਿਲੇ ਸੂਏ ਵਾਲੀ ਬਰੂਡ ਦੀ ਆ, ਇਹ ਗਾਂ ਵਰਲਡ ਵਾਈਡ ਦੀ।
ਠੀਕ ਹੈ। ਗੱਲ ਕਰੀਏ ਜੇਰ ਵਾਲੇ ਪਾਸੇ ਬੰਦਾ ਬੇਫਿਕਰ ਹੋਈਏ।
ਵੀਡੀਓ ਹੈਗੀਆਂ ਆਪਣੇ ਕੋਲ ਦੋਨਾਂ ਦੀਆਂ।
ਸੋ ਜੇਰਾ ਜੂਰਾ ਦੀ ਵੀਡੀਓ ਤੁਹਾਨੂੰ ਸਾਰੀ ਓਕੇ ਮਿਲੂਗੀ ਜਮਾ, ਵਰਲਡ ਵਾਈਡ ਦੇ ਵੀ ਸੇਵਾਂ ਦੀ ਤੇ ਬਰੂਟ ਦੇ ਸੇਵਾਂ ਦੀ। ਤੇ ਵੀਰੇ ਆਪਣਾ ਨੰਬਰ ਐਡਰੈਸ ਬੋਲ ਜੀ।
ਪਿੰਡ ਪੜਾਲ ਦੋਨਾਂ, ਜ਼ਿਲ੍ਹਾ ਕਪੂਰਥਲਾ, ਲਵਪ੍ਰੀਤ ਸਿੰਘ ਬਾਈ ਨਾਮ ਮੇਰਾ, ਪਿੰਡ 77103 78870 ਮੇਰਾ ਨੰਬਰ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।